ਤੇ ਐਂਟੀ ਕ੍ਰਾਈਮ ਔਰ ਐਂਟੀ ਕਰਪਸ਼ਨ ਸੇਵਾ ਦਲ ਪੰਜਾਬ ਪ੍ਰਧਾਨ ਸੁਰਿੰਦਰ ਸਿੰਘ ਕੈਰੋਂ। ਸਾਡੇ ਅੱਜ ਮੁੱਖ ਮਹਿਮਾਨ ਜਿਹੜੇ ਹੈ ਜੋਗਿੰਦਰਪਾਲ ਸ਼ਰਮਾ ਜੀ, ਸਾਡੇ ਐਂਟੀ ਕ੍ਰਾਈਮ ਦੇ ਸੀਨੀਅਰ ਵੀ ਹਨ। ਮੈਂ ਅੱਜ ਇਹਨਾਂ ਨੂੰ ਬਹੁਤ ਵਧਾਈ ਦਿੰਦਾ 119 ਰਾਸ਼ਨ ਤੇ ਆਉਂਦੀ ਤੇ ਸਾਰਿਆਂ ਬਹੁਤ ਵਧਾਈਆਂ। ਇਸ ਤਰ੍ਹਾਂ ਹੀ ਸਾਡੀ ਜਿਹੜੀ ਟੀਮ ਵੱਧ ਤੋਂ ਵੱਧ ਕਰਦੀ ਰਹੇ ਤੇ ਨਾਲ ਲੋੜਵੰਦ ਪਰਿਵਾਰਾਂ ਦੀ ਜਿਹੜੀ ਸੇਵਾ ਕਰਦੀ। ਇਹ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਹੀ ਸਾਰਾ ਕੰਮ ਹੈ। ਅਸੀਂ ਕਿਸੇ ਨੂੰ ਕੋਈ ਰਾਸ਼ਨ ਦੇਣ ਵਾਲੇ ਨਹੀਂ, ਉਹ ਮਹਾਰਾਜ ਦੀ ਕਿਰਪਾ ਸਾਡੇ ਸਿਰ ਤੇ ਹੱਥ ਆ। ਅੱਜ 42 ਪਰਿਵਾਰ ਜਿਹੜੇ ਆ ਉਹ ਰਾਸ਼ਨ ਲੈਣ ਆਏ ਆ। ਇਸ ਤਰ੍ਹਾਂ ਹੀ ਸਾਡੀ ਜਿਹੜੀ ਕਮੇਟੀ ਹੈ, ਹੋਰ ਥੋੜ੍ਹੇ ਦਿਨਾਂ ਤੱਕ ਇੱਕ ਦੋ ਬੀਬੀਆਂ ਹੋਰ ਸਾਡੇ ਕੋਲ ਕਾਰਡ ਗਈਆਂ ਹਨ। ਅੱਗੇ ਤੋਂ 44 ਜਿਹੜੇ ਮੈਂਬਰ ਸਾਡੇ ਲੋੜਵੰਦ ਪਰਿਵਾਰ ਜਿਹੜੇ ਆ ਸਾਡੇ ਕੋਲ ਰਾਸ਼ਨ ਲੈਣਗੇ। ਅੱਜ ਇਹਨਾਂ ਦੇ ਅਸੀਂ ਜਿਹੜੇ ਆ ਆਇਡੈਂਟੀ ਕਾਰਡ ਜਿਹੜੇ ਉਹ ਪੱਕੇ ਤੌਰ ਤੇ ਇੱਕ ਸਾਲ ਵਾਸਤੇ ਦਿੱਤੇ ਗਏ ਆ। ਇੱਕ ਸਾਲ ਬਾਅਦ ਚ ਫਿਰ ਇਹਨਾਂ ਦੇ ਕਾਰਡ ਜਿਹੜੇ ਦੇਵਾਂਗੇ। ਆਉਣ ਵਾਲੇ ਸਾਲ ਤੱਕ ਅਸੀਂ ਜਿਹੜੀ ਇਹ 51 ਮੈਂ ਜਿਹੜੇ ਹੈਗੀ ਹੈ, ਇਹਨਾਂ ਦੇ ਲੋੜਵੰਦ ਪਰਿਵਾਰਾਂ ਨੂੰ 51 ਮੈਂਬਰ ਅਸੀਂ ਜਿਹੜਿਆਂ ਨੂੰ ਰਾਸ਼ਨ ਦੇਣਾ ਹੈ। ਮੈਂ ਬਹੁਤ ਬਹੁਤ ਧੰਨ ਕਰਦਾ ਆਪਣੀ ਸਾਰੀ ਕਮੇਟੀ ਦਾ, ਜਿਹੜਾ ਮੇਰਾ ਪੂਰਾ ਸਾਥ ਦੇ ਹਰ ਮਹੀਨੇ ਦੀ ਤਰ੍ਹਾਂ ਅਸੀਂ ਰਾਸ਼ਨ ਵਿਤਰਨ ਜਿਹੜਾ ਉਹ ਕੀਤਾ ਔਰ ਕਰਦੇ ਰਹਾਂਗੇ। ਅਤੇ ਲੋੜਵੰਦ ਪਰਿਵਾਰਾਂ ਦੀ ਜਿੱਥੇ ਵੀ ਕਿਤੇ ਲੋੜ ਪੈਂਦੀ ਹੈ, ਸਾਡੀ ਕੁੜੀਆਂ ਦੇ ਵਿਆਹ ਵਾਸਤੇ ਹੋਰ ਵੀ ਵੇਟ ਕੋਲ ਲੱਗ ਜਾਂਦੀ ਹੈ, ਕਿਸੇ ਦੇ ਕੋਈ ਲੋੜਵੰਦ ਹਸਪੀਟਲੋਂ ਆ ਜਾਂਦਾ ਹੈ, ਉਹਦੇ ਵਾਸਤੇ ਵੀ ਸਾਡੀ ਜਿਹੜੀ ਪੂਰੀ ਕਮੇਟੀ ਮਦਦ ਕਰਦੀ ਹੈ। ਮੈਂ ਸਾਰਿਆਂ ਨੂੰ ਬਹੁਤ ਬਹੁਤ ਕਰਾਂ। ਇਹ ਕਰਨ ਨਾਲ ਹੀ ਸਾਡਾ ਜਿਹੜਾ ਜੀਵਨ ਹੈ ਲੋੜਵੰਦ ਪਰਿਵਾਰਾਂ ਦੀ ਸੇਵਾ ਵਿੱਚ ਹੀ ਗੁਜ਼ਰੇ। ਜਿੱਕਰ ਜੀਂਦੇ ਹਾਂ, ਓਨਾ ਚਿਰ ਪੂਰੀ ਸੇਵਾ ਨਿਭਾਵਾਂਗੇ। ਗਾਂਹ ਰੱਬ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਰਪਸ਼ਨ ਐਂਟੀ ਕ੍ਰਾਈਮ ਦੇ ਪ੍ਰਧਾਨ ਸਰਦਾਰ ਸੁਰਿੰਦਰ ਸਿੰਘ ਕੈਰੋਂ ਜੀ, ਜਿਨ੍ਹਾਂ ਦਾ ਇਹ ਉਪਰਾਲਾ ਲੋੜਵੰਦਾਂ ਨੂੰ ਦੇਣਾ ਔਰ ਇਹਨਾਂ ਸਾਨੂੰ ਵੀ ਲੋੜ ਕੇ ਸਾਡਾ ਬਹੁਤ ਮਾਣ ਸਨਮਾਨ ਕਰਦੇ ਆ। ਸਾਡੀ ਕੀ ਜਿਹੜੀ ਆ ਇਹਨਾਂ ਸਹਿਯੋਗ ਨਾਲ ਹੀ ਅੱਜ ਅਸੀਂ 42 ਪਰਿਵਾਰਾਂ ਨੂੰ ਰਾਸ਼ਨ ਦੇਣਾ। ਤੇ ਮੈਂ ਧੰਨ ਗੁਰੂ ਰਾਮਦਾਸ ਅੱਗੇ ਅਰਦਾਸ ਕਰਦਾ ਵੀ ਅਸੀਂ ਕੌਣ ਆ ਦੇਣ ਵਾਲੇ, ਇਹ ਸਭ ਤੁਹਾਡਾ ਓਟ ਤੇ ਆਸਰਾ ਤੱਕ ਕੇ ਅਸੀਂ ਇਹਨਾਂ ਆਪਣੇ ਭੈਣਾਂ ਦਾ, ਆਪਣਾ ਦਾ ਸਹਾਰਾ ਬਣਦੇ ਆ। ਤੇ ਵਾਹਿਗੁਰੂ ਅਰਦਾਸ ਆ, ਸ਼੍ਰੀ ਰਾਮ ਜੀ ਅੱਗੇ ਅਰਦਾਸ ਆ ਕਿ ਇਸੇ ਤਰ੍ਹਾਂ ਹੀ ਸਾਨੂੰ ਉਦਮ ਬਖਸ਼ੀਂ। ਸਰਦਾਰ ਸਿੰਘ ਦੀ ਦੇਖ ਰੇਖ ਹੇਠ ਅਸੀਂ ਇਦਾਂ ਹੀ ਦਿਨ ਰਾਤ ਮਹੀਨੇ ਲੋਕਾਂ ਦਾ, ਆਪਣੇ ਭੈਣਾਂ ਭਰਾਵਾਂ ਦਾ ਆਸਰਾ ਬਣਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ।